ਪੰਜਾਬ ਲੋਕ ਕਲਾ ਕੇਂਦਰ ਰਜਿਸਟਰਡ ਚੰਡੀਗੜ੍ਹ ਅਤੇ Punjabi ਲੋਕ ਕਲਾ ਕੇਂਦਰ ਰਜਿਸਟਰਡ ਰਾਜਪੁਰਾ ਵੱਲੋਂ 8 ਮਾਰਚ ਨੂੰ ਮਹਿਲਾ ਦਿਵਸ ਮੌਕੇ ਕਾਕਾ ਯਾਦਗਾਰੀ ਸੱਭਿਆਚਾਰਕ ਮੇਲਾ PUNJABI HULARE ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮੰਨੇ ਪ੍ਰਮੰਨੇ ਗਾਇਕ ਭਾਗ ਲੈ ਰਹੇ ਨੇ। ਇਹ ਮੇਲਾ ਗਿਆਨ ਸਾਗਰ ਮੈਡੀਕਲ ਕਾਲਜ ਨੇੜੇ ਬੱਸ ਸਟੈਂਡ ਜਾਂਸਲਾ ਵਿਖੇ ਕਰਵਾਇਆ ਜਾਵੇਗਾ।
ਤੇਰੇ ਬਿਨਾਂ ਲੱਗਦਾ ਨਾ ਜੀ ਨੀ, ਚੱਲ ਮੇਲੇ ਨੂੰ ਚੱਲੀਏ ਨੀ।
ਸੱਭਿਆਚਾਰਕ ਮੇਲੇ ਵਿੱਚ ਸੁਰਾਂ ਦੇ ਸਿਕੰਦਰ SARDOOL SIKANDER, DURGA RANGILA, ਬਾਈ ਹਰਦੀਪ, ਹਰਜੀਤ ਹਰਮਨ, GURKIRPAL SURAPURI, SATWINDER BITTI, KARMJIT ANMOL, SATVIR SATTI, KULWANT BILLA, ਕੁਲਵੰਤ ਕੌਰ, AVTAR TARI, ਮਿਸ ਜਯੋਤੀ ਤੋਂ ਬਿਨਾਂ ਵੱਡੀ ਗਿਣਤੀ ਵਿੱਚ ਕਲਾਕਾਰ ਦਰਸ਼ਕਾਂ ਦਾ ਮਨੋਰੰਜਨ ਕਰਨਗੇ। ਇਸ ਦੇ ਨਾਲ ਹੀ ਸਰਦਾਰ ਬਲਦੇਵ ਸਿੰਘ ਥੂਹਾ ਅਤੇ ਸਰਦਾਰ ਅਜੈਬ ਸਿੰਘ ਸੰਧੂ ਯਾਦਗਾਰੀ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਜਾਵੇਗਾ। ਜ਼ਿਕਰਯੋਗ ਹੈ ਕਿ ਇਹ MELA PUNJAB ਦੇ ਨਾਮਵਰ ਸੱਭਿਆਚਾਰਕ ਮੇਲਿਆਂ ਵਿੱਚੋਂ ਸ਼ੁਮਾਰ ਹੈ ਅਤੇ ਇਸ ਵਾਰ ਇਹ 25ਵਾਂ ਸੱਭਿਆਚਾਰਕ ਮੇਲਾ ਹੈ। ਮੇਲੇ ਦੇ ਸਰਪ੍ਰਸਤ ਜਥੇਦਾਰ ਸੁਰਜੀਤ ਸਿੰਘ ਗੜ੍ਹੀ, ਕਾਰਜਕਾਰਨੀ ਮੈਂਬਰ ਸ਼੍ਰੋਮਣੀ ਕਮੇਟੀ, ਪੰਜਾਬ ਲੋਕ ਕਲਾ ਕੇਂਦਰ ਰਜਿਸਟਰਡ ਚੰਡੀਗੜ੍ਹ ਦੇ ਪ੍ਰਧਾਨ Surinder Singh, chief editor Punjabi Tribune, Punjabi ਲੋਕ ਕਲਾ ਕੇਂਦਰ ਰਜਿਸਟਰਡ ਰਾਜਪੁਰਾ ਦੇ ਪ੍ਰਧਾਨ ਰਜਿੰਦਰ ਸਿੰਘ ਥੂਹਾ, ਸੀਨੀਅਰ ਮੀਤ ਪ੍ਰਧਾਨ ਭਗਵੰਤ ਸਿੰਘ ਬੂਟਾ ਸਿੰਘ ਵਾਲਾ ਅਤੇ ਮੀਡੀਆ ਐਡਵਾਈਜ਼ਰ ਜਸਵਿੰਦਰ ਜੱਸੀ ਕਾਲੋਮਾਜਰਾ ਨੇ ਅਤੇ ਇਸ ਸੱਭਿਆਚਾਰਕ ਮੇਲੇ ਦੇ ਮੀਡੀਆ ਪਾਰਟਨਰ Channel Satrang ਅਤੇ PEWS ਨੇ। ਇਸ ਵਾਰ ਦਾ ਮੇਲਾ ਸਵਰਗਵਾਸੀ ਸਰਦਾਰ ਜਗਦੇਵ ਸਿੰਘ ਜੱਸੋਵਾਲ, ਸਰਦਾਰ ਆਤਮਾ ਸਿੰਘ ਕਾਲੋਮਾਜਰਾ ਅਤੇ ਮੁਖਤਿਆਰ ਸਿੰਘ ਬੂਟਾ ਸਿੰਘ ਵਾਲਾ ਨੂੰ ਸਮਰਪਿਤ ਹੋਵੇਗਾ। ਮੇਲੇ ਦੇ ਆਯੋਜਕਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਸ ਸੱਭਿਆਚਾਰਕ ਮੇਲੇ ਦਾ ਆਨੰਦ ਮਾਣਨ। Bureau report, channel Satrang.